ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਤਾਲਿਬਾਨ ਤੋਂ ਵਿਹਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ Punjab ਕੱਲ੍ਹ ਨੂੰ। ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20-25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ, ਉਵੇਂ ਨਾ ਹੋਵੇ। ਸਾਡਾ 60,000 ਕਰੋੜ ਰੁਪਈਆ ਜਿਹੜਾ Punjab ਦਾ ਉਹਨਾਂ ਕੋਲੇ ਪਿਆ, ਪਹਿਲਾਂ ਤਾਂ ਉਹ ਦੇਣ। ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ। ਤੇ ਬਾਕੀ ਘੱਟੋ ਘੱਟ 20,000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ, ਜਿਹੜੇ ਲੇਬਰ ਕਰਦੇ ਵਿਚਾਰੇ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ। ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦਾ ਫਰਜ਼ ਹੈ, ਉਹ ਆ ਰਹੇ ਆ। ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ। Thank you. ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਤਾਲਿਬਾਨ ਤੋਂ ਵਿਹਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ Punjab ਕੱਲ੍ਹ ਨੂੰ। ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20-25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ, ਉਵੇਂ ਨਾ ਹੋਵੇ। ਸਾਡਾ 60,000 ਕਰੋੜ ਰੁਪਈਆ ਜਿਹੜਾ Punjab ਦਾ ਉਹਨਾਂ ਕੋਲੇ ਪਿਆ, ਪਹਿਲਾਂ ਤਾਂ ਉਹ ਦੇਣ। ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ। ਤੇ ਬਾਕੀ ਘੱਟੋ ਘੱਟ 20,000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ, ਜਿਹੜੇ ਲੇਬਰ ਕਰਦੇ ਵਿਚਾਰੇ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ। ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦਾ ਫਰਜ਼ ਹੈ, ਉਹ ਆ ਰਹੇ ਆ। ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ। Thank you. ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਤਾਲਿਬਾਨ ਤੋਂ ਵਿਹਲੇ ਹੋ ਗਏ ਹੁਣ ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਮਦਦ ਕਰਕੇ ਤੇ ਹੁਣ ਇੱਧਰ ਆ ਰਹੇ ਆ Punjab ਕੱਲ੍ਹ ਨੂੰ। ਉਹ ਜਿਵੇਂ ਸਾਡੇ ਖੇਤੀਬਾੜੀ ਮੰਤਰੀ ਸਾਹਿਬ 20-25 ਕੈਮਰੇ ਲੈ ਕੇ ਆ ਕੇ ਫੋਟੋ ਖਿਚਾ ਕੇ ਮੁੜ ਗਏ, ਉਵੇਂ ਨਾ ਹੋਵੇ। ਸਾਡਾ 60,000 ਕਰੋੜ ਰੁਪਈਆ ਜਿਹੜਾ Punjab ਦਾ ਉਹਨਾਂ ਕੋਲੇ ਪਿਆ, ਪਹਿਲਾਂ ਤਾਂ ਉਹ ਦੇਣ। ਐਵੇਂ ਇਹ ਵੀ ਨਾ ਫੋਟੋ ਖਿਚਾ ਕੇ ਮੁੜ ਜਾਣ। ਤੇ ਬਾਕੀ ਘੱਟੋ ਘੱਟ 20,000 ਕਰੋੜ ਦਾ ਨੁਕਸਾਨ ਹੋਇਆ ਸਾਡੇ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ, ਜਿਹੜੇ ਲੇਬਰ ਕਰਦੇ ਵਿਚਾਰੇ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਸੋ ਉਹਦੇ ਵਾਸਤੇ ਇੱਕ ਰਾਹਤ ਪੈਕੇਜ ਵੀ ਦੇ ਕੇ ਜਾਣ। ਆਉਣ ਦਾ ਉਹਨਾਂ ਦਾ ਮਤਲਬ ਹਰੇਕ ਬੰਦੇ ਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦਾ ਫਰਜ਼ ਹੈ, ਉਹ ਆ ਰਹੇ ਆ। ਸੋ ਉਹਨਾਂ ਤੋਂ ਆਸ ਹੈ ਸਾਨੂੰ ਕਿ ਉਹ ਇਹ ਮਦਦ ਕਰਕੇ ਜਾਣਗੇ ਜੀ। Thank you.